N N R news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਕੱਲ੍ਹ ਦੀਆਂ ਖਬਰਾਂ ਦੇਖ ਰਹੇ ਹੋ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ ਸੀ, ਤਾਂ ਉਸ ਤੋਂ ਬਾਅਦ ਪਹਿਲੀ ਅਪਡੇਟ, ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਤੇ ਇਹ ਪਹਿਲਾਂ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇੱਧਰ ਦੀ ਕੱਲ੍ਹ ਦੀ ਜੋ ਤਸਵੀਰ ਸੀ, ਇੱਧਰ ਪਹਿਲਾਂ ਤੁਸੀਂ ਇਹ ਦਰਿਆ ਦੇਖ ਲਓ। ਇੱਧਰ ਉਹ ਜੋ ਪਾਣੀ ਹੈ ਸਾਰਾ ਇਸ ਟੋਏ ਦੇ ਵਿੱਚ ਪੈ ਗਿਆ ਸੀ। ਤਕਰੀਬਨ ਇੱਕ ਫੁੱਟ ਪਾਣੀ ਘਟਿਆ ਸੀ ਔਰ ਉਸ ਤੋਂ ਬਾਅਦ ਹੁਣ ਜੋ ਤਾਜ਼ਾ ਹਾਲਾਤ ਨੇ ਤੇ ਪਾਣੀ ਇੱਕ ਵਾਰ ਫੇਰ ਘਟ ਕੇ ਪਾਣੀ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਸਪੀਡ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਕਿ ਪਾਣੀ ਦਰਿਆ ਸਤਲੁਜ ਦਾ ਇੱਕ ਵਾਰ ਘਟ ਗਿਆ ਸੀ, ਪਰ ਉਸ ਤੋਂ ਬਾਅਦ ਇੱਕ ਵਾਰ ਪਾਣੀ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਕੱਲ੍ਹ ਕਾਫੀ ਜ਼ਿਆਦਾ ਪਾਣੀ ਵਧਿਆ, ਉਸ ਤੋਂ ਬਾਅਦ ਦੇਰ ਰਾਤ ਤੱਕ ਪਾਣੀ ਵੱਧਦਾ ਰਿਹਾ, ਪਰ ਹੁਣ ਤਕਰੀਬਨ ਇੱਕ ਘੰਟੇ ਦੀ ਜੋ ਅਪਡੇਟ ਹੈ, ਪਹਿਲਾਂ ਪਾਣੀ ਇੱਕ ਫੁੱਟ ਘਟਿਆ ਸੀ, ਪਰ ਹੁਣ ਪਾਣੀ ਦੁਬਾਰਾ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦੀ ਇਸ ਵਕਤ ਦੀ ਤਾਜ਼ਾ ਅਪਡੇਟ ਅਸੀਂ ਤੁਹਾਨੂੰ ਦੇ ਰਹੇ ਹਾਂ। ਚਾਰੇ ਪਾਸੇ ਅੰਦਰ ਜੋ ਅੰਦਰਲੀ ਤਸਵੀਰ ਹੈ ਦਰਿਆ ਦੀ, ਸਾਰੀਆਂ ਟਿੱਬੀਆਂ ਜਿੰਨੀਆਂ ਵੀ ਸੀ ਅਜੇ ਵੀ ਉਹ ਢੱਕੀਆਂ ਹੋਈਆਂ, ਕੁਝ ਨੰਗੀਆਂ ਹੋਈਆਂ ਸੀ, ਤੇ ਉਹ ਫਿਰ ਹੁਣ ਉੱਪਰ ਪਾਣੀ ਚੜ੍ਹਨਾ ਸ਼ੁਰੂ ਹੋ ਚੁੱਕਿਆ, ਪਾਣੀ ਫੇਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ। ਤਸਵੀਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ। ਯਕਦਮ ਪਾਣੀ ਸਪੀਡ ਦੀ ਤੇਜ਼ ਹੋਈ, ਅੱਗੇ ਜਾ ਕੇ ਦਿਖਾ ਦਿੰਦੇ ਹਾਂ ਥੋੜ੍ਹਾ ਕਿ ਸਪੀਡ ਜੀ ਜੋ ਸੀ ਪਾਣੀ ਦੀ ਯਕਦਮ ਉਹ ਤੇਜ਼ ਹੁਣ ਫਿਰ ਹੋਈ ਹੈ, ਤਾਂ ਪਾਣੀ ਹੁਣ ਫਿਰ ਇੱਕ ਵਾਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ, ਵੱਡੀ ਖਬਰ ਤੁਹਾਨੂੰ ਅਸੀਂ ਦੇ ਰਹੇ ਹਾਂ। ਅਫਵਾਹਾਂ ਤੇ ਨਾ ਜਾਓ, ਸਹੀ ਤੇ ਸਟੀਕ ਖਬਰਾਂ ਸੁਣੋ ਔਰ ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣਾ ਕਰੋ। ਜੇਕਰ ਪ੍ਰਸ਼ਾਸਨ ਕੋਈ ਆ ਕੇ ਕਹਿੰਦਾ ਕਿ ਤੁਸੀਂ ਦਰਿਆ ਦੇ ਵਿੱਚੋਂ ਬਾਹਰ ਆ ਜਾਓ ਤਾਂ ਨੁਕਸਾਨ ਹੋਊਗਾ, ਤਾਂ ਬਾਹਰ ਆ ਜਾਣਾ ਚਾਹੀਦਾ। ਵੈਸੇ ਆਪ ਨੂੰ ਵੀ ਪਤਾ ਹੈ ਕਿ ਦਰਿਆ ਇਸ ਟਾਈਮ ਸਾਰੇ ਉਫਾਨ ਤੇ ਹੈ, ਤਾਂ ਸਾਨੂੰ ਸੁਚੇਤ ਰਹਿਣਾ ਚਾਹੀਦਾ। ਤਾਂ ਦਰਿਆ ਸਤਲੁਜ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਵੇਰੇ ਦੀ ਗੱਲ ਹੈ ਕਿ ਲੋਹੀ ਏਰੀਏ ਦੇ ਵਿੱਚੋਂ ਪਾਣੀ ਦੀ ਖਬਰ ਜੋ ਆਈ, ਕਹਿੰਦੇ ਕਿ ਜਿੱਥੇ ਕਿ ਬੰਦ ਟੁੱਟਿਆ ਸੀ ਉਸ ਤੋਂ ਥੋੜੀ ਦੂਰ ਮਾੜੀ ਜਗ੍ਹਾ ਇੱਕ ਕਿੱਲਾ ਕਹਿੰਦੇ ਨਾਲ ਛੱਡ ਕੇ ਬੰਦ ਤੋਂ, ਤਾਂ ਉਸ ਝੋਨੇ ਦੇ ਵਿੱਚ ਵੀ ਪਾਣੀ ਪੈ ਚੁੱਕਿਆ ਹੈ। ਪਰ ਜਦੋਂ ਇੱਧਰ ਪਾਣੀ ਉਤਰਦਾ ਤਾਂ ਉੱਧਰਲੀ ਸਾਈਡ ਨੀਵੀਂ ਹੋਣ ਕਰਕੇ ਪਾਣੀ ਵੱਧਦਾ ਹੈ। ਇੱਕ ਵਾਰ ਪਾਣੀ ਉੱਧਰ ਹੁਣ ਵੱਧ ਰਿਹਾ ਹੋਊਗਾ, ਪਰ ਉਸ ਤੋਂ ਬਾਅਦ ਇੱਕ ਵਾਰ ਪਾਣੀ ਫਿਰ ਇੱਧਰ ਵਧਣਾ ਸ਼ੁਰੂ ਹੋ ਚੁੱਕਿਆ। ਹੁਣ ਇਹ ਵੀ ਪਾਣੀ ਉੱਥੇ ਜਾਏਗਾ ਤਾਂ ਗੱਲ ਸਾਫ਼ ਹੈ ਕਿ ਉੱਧਰ ਵੀ ਪਾਣੀ ਇੰਨਾ ਕੁ ਪਾਣੀ ਬੰਡ ਦੇ ਨਾਲ ਬੰਨ ਦੇ ਨਾਲ ਲੱਗ ਸਕਦਾ ਔਰ ਕਈ ਥਾਵਾਂ ਤੇ ਜੋ ਝੋਨੇ ਸੀ ਉਹ ਡੁੱਬੇ ਵੀ ਹੈ, ਕਿਸਾਨਾਂ ਦਾ ਨੁਕਸਾਨ ਵੀ ਹੋਇਆ। ਤਾਂ ਅਸੀਂ ਹਰ ਇੱਕ ਸੱਚੀ ਤੇ ਸਹੀ ਖਬਰ ਲੈ ਕੇ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਉਦੋਂ ਤੱਕ ਤੁਸੀਂ ਦੇਖਦੇ ਰਹੋ N N R news. ਇੱਕ ਵਾਰ ਫਿਰ ਮੈਂ ਤੁਹਾਨੂੰ ਦਿਖਾ ਦਿੰਦਾ ਦਰਿਆ ਸਤਲੁਜ ਦਾ ਜੋ ਪਾਣੀ ਹੈ, ਪਾਣੀ ਇੱਕ ਵਾਰ ਬਹੁਤ ਜ਼ਿਆਦਾ ਘਟ ਗਿਆ ਸੀ, ਪਰ ਉਸ ਤੋਂ ਬਾਅਦ ਇੱਕ ਵਾਰ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦੋ ਤਾਜ਼ਾ ਅਪਡੇਟ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜਿਵੇਂ ਹੀ ਕੋਈ ਨਵੀਂ ਖਬਰ ਸਾਡੇ ਸਾਹਮਣੇ ਆਉਂਦੀ ਹੈ ਤਾਂ ਮੈਂ ਵੀ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news. Cameraman Sonu ਦੇ ਨਾਲ ਹਰਦੀਪ, ਦਰਿਆ ਸਤਲੁਜ।